ਬੀਜੇਪੀ ਵਾਲਾ ਨ ਮੈਂ ਦੱਸ ਦੇਣਾ ਚਾਹੁੰਦਾ ਕਿ ਪੰਜਾਬੀ ਨਾ ਡਰੇ ਨੇ ਨਾ ਕਿਸੇ ਨੂੰ ਡਰਾਉਂਦੇ ਨੇ ਸਾਡੇ ਮੇਰ ਦੇ ਉੱਤੇ ਇਹਨਾਂ ਨੇ ਜਿਹੜਾ ਰੇਡ ਕੀਤਾ ਕਾਂਗਰਸ ਪਾਰਟੀ ਆਪਣੇ ਮੇਰ ਦੇ ਨਾਲ ਪੂਰੀ ਖੜੀ ਆ ਔਰ ਸਾਡਾ ਮੇਰ ਇਹੋ ਜਾਂ ਜਿਨੇ ਬਟਾਲੇ ਦੀ ਸੇਵਾ ਕੀਤੀ ਬਟਾਲੇ ਦੀ ਨਹਾਰ ਬਦਲੀ ਔਰ ਇੱਥੋਂ ਤੱਕ ਕਿ ਜਿਹੜੇ ਟੈਂਡਰ ਹੋਏ ਜਿਨੇ ਵੀ ਮੈਂ ਬਹੁਤ ਹੈਰਾਨ ਹੋਇਆ ਇਹ 25% ਲੈਸਟ ਟੈਂਡਰ ਹੁੰਦੇ ਰਹੇ ਨੇ ਅਬੋਵ ਕੋਈ ਟੈਂਡਰ ਨਹੀਂ ਹੋਇਆ ਤੇ ਇਹ ਜਿਹੜੇ ਬਖਲਾੜ ਚ ਆ ਗਏ ਨੇ ਕੱਲ ਦੀ ਜਦੋਂ ਰੈਲੀ ਵੇਖੀ ਬਟਾਲੇ ਦੇ ਵਿੱਚੋਂ ਤੱਚੀਆਂ ਉਡਾ ਦਿੱਤੀਆਂ ਇਹਨਾਂ ਦੇ ਬੀਜੇਪੀ ਦੀਆਂ ਤੇ ਸ਼ਾਮ ਨੂੰ ਸਾਡੇ ਮੇਅਰ ਦੇ ਘਰ ਦੇ ਉੱਤੇ ਰੇ ਸਵੇਰੇ ਹੀ ਰੇਡ ਕਰ ਦਿੱਤਾ ਇਹ ਨਾਦਰ ਸ਼ਾਈ ਹੁਕਮ ਇਹ ਕਦੀ ਨਹੀਂ ਚੱਲਣਗੇ ਤੁਸੀਂ ਸੁਣਿਆ ਹੋਣਾ ਕਿ ਜਦੋਂ ਅਕਬਰ ਜਾਨ ਲੱਗਾ ਸਕੰਦਰ ਜਾਨ ਲੱਗਾ ਸੀ ਤਨ ਦਾ ਮੇਰੇ ਪੈਰ ਵੀ ਨੰਗੇ ਕਰ ਦੋ ਮੇਰੇ ਹੱਥ ਵੀ ਨੰਗੇ ਕਰ ਦੋ ਕਿ ਮੈਂ ਆਪਣੇ ਪੈਰਾਂ ਤੇ ਚੱਲ ਕੇ ਜਾ ਨਹੀਂ ਜਾ ਰਿਹਾ ਜਾ ਰਿਹਾ ਤੇ ਮੇਰੇ ਹੱਥ ਵੀ ਖਾਲੀ ਨੇ ਮੇਰੇ ਬੀਜਪੀ ਵਾਲਿਓ ਇਹ ਤੁਹਾਡੀਆਂ ਕਾਨੂੰਨੀਆ ਹਰਕਤਾਂ ਮੈਂ ਤੁਹਾਨੂੰ ਆਪਣੇ ਵਰਕਰਾਂ ਨੂੰ ਦੱਸਣਾ ਚਾਹੁੰਨਾ ਜੇ ਮੈਂ ਰਾਜਸਥਾਨ ਚ ਸੀ ਮੇਰਾ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਔਰ ਉਹਦੇ ਘਰ ਦੇ ਉੱਤੇ ਈਡੀ ਨੇ ਰੇਡ ਕੀਤੀ ਡਿਊਰਿੰਗ ਇਲੈਕਸ਼ਨ ਤੇ ਜਿਸ ਵੇਲੇ ਮੈਂ ਉੱਥੇ ਬੋਲਿਆ ਮੈਂ ਕਿ ਪ੍ਰਧਾਨ ਜੀ ਅੱਜ ਇਹ ਹੋ ਗਿਆ ਤੁਸੀਂ ਜਿੱਤੇ 5000 ਤੇ ਜਿਤਨਾ ਸੀ ਅੱਜ ਤੁਸੀਂ 25000 ਤੇ ਜਿੱਤੋਗੇ ਤੇ 28000 ਤੇ ਜਿੱਤिए ਉਹ ਨਿਕਲਿਆ ਇਤੋ ਬਟਾਲੇ ਦੇ ਵਿੱਚ ਇਹੋ ਜੇ ਜੇ ਕਰਨਗੇ ਬਟਾਲੇ ਦੇ ਵਿੱਚ ਇਹੋ ਜੀ ਹਿੰਦੂ ਸਿੱਖ ਭਾਈਚਾਰਕ ਸਾਂਝ ਆ ਜਿਸ ਵੇਲੇ ਕਾਲੀਆਂ ਨੇ ਬਟਾਲੇ ਦਾ ਘਰਾਉ ਕੀਤਾ ਸੀ ਇਥੇ ਬੱਚੇ ਕਈ ਕਈ ਦਿਨ ਦੁੱਧ ਤੋਂ ਬਿਨਾਂ ਰਹੇ ਜਿਹੜੇ ਪਸ਼ੂ ਸੀਗੇ ਉਹ ਪੱਠਿਆਂ ਤੋਂ ਬਿਨਾਂ ਮਰ ਗਏ ਉਸ ਵੇਲੇ ਭਾਈਚਾਰਕ ਸਾਂਝ ਨਹੀਂ ਟੁੱਟੀ ਤੇ ਅੱਜ ਵੀ ਸਾਰਾ ਬਟਾਲਾ ਨਹੀਂ ਪੂਰਾ ਗੁਰਦਾਸਪੁਰ ਡਿਸਟ੍ਰਿਕਟ ਇਹੀਂ ਆਪਣੇ ਪ੍ਰਾ ਆਪਣੇ ਮੇਰ ਦੇ ਪਿੱਛੇ ਖੜੇ ਆ ਇਹਦੇ ਨਾਲ ਚਟਾਨਵਾਂ ਖੜੇ ਆ ਸਾਰੇ ਹੀ ਐਮਸੀ ਵੀ ਇਹਨਾਂ ਆਮ ਆਦਮੀ ਪਾਰਟੀ ਨੇ ਟਿੱਲ ਲਾ ਲਿਆ ਇਥੋਂ ਦਾ ਐਮਐਲਏ ਟਿੱਲ ਲਾ ਲਿਆ ਪਰ ਇਹਨਾਂ ਚੋਂ ਇੱਕ ਬੰਦਾ ਉਹ ਤੋੜ ਨਹੀਂ ਸਕਦੇ ਨਾ ਬਟਾਲੇ ਦੀ ਡਿਵੈਲਪਮੈਂਟ ਰੋਕ ਸਕਦੇ ਹਾਂ ਇਹ ਜ਼ਰੂਰ ਹੈ ਕਿ ਜਿਸ ਦਿਨ ਦੀ ਇਹ ਸਰਕਾਰ ਬਣੀ ਆ ਬਟਾਲੇ ਦੇ ਵਿੱਚ 1 ਰੁਪਇਆ ਨਹੀਂ ਆਇਆ ਉਲਟੇ ਲੋਕਾਂ ਕੋਲੋਂ ਜਿਹੜੇ ਇੱਥੇ ਪਏ ਸੀ ਇਹਨਾਂ ਕੋਲ ਪੈਸੇ ਕਮੇਟੀ 'ਚ ਜਾਂ ਕਾਰਪੋਰੇਸ਼ਨ 'ਚ ਉਹਨੂੰ ਵਾਪਸ ਲੈ ਲੈ ਤੇ ਆਹ ਜਿਹੜੀ ਈਡੀ ਆ ਇਨਕਮ ਟੈਕਸ ਇਹਨਾਂ ਨੂੰ ਕਹਿਣਾ ਚਾਹੁੰਨਾ ਕਿ ਤੁਹਾਡਾ ਕੰਮ ਹੈ ਇਨਸਾਫ ਕਰਨਾ ਕਿਸੇ ਦੇ ਤੋਤੇ ਨਾ ਬਣੋ ਇਹ ਤੋਤੇ ਬਣ ਕੇ ਆਏ ਨੇ ਔਰ ਅਸੀਂ ਨਾਲ ਖੜੇ ਹਾਂ ਅਸੀਂ ਤੇਜੇ ਦੇ ਨਾਲ ਖੜੇ ਹਾਂ ਤੇਜੇ ਦੇ ਚਟਾਨ ਵਾਂਗ ਖੜੇ ਹਾਂ ਉਹਦੀ ਵਾਹਵਾਲ ਨਹੀਂ ਕੋਈ ਵੇਖ ਸਕਦਾ ਇਹ ਅਸੀਂ ਇਸ ਕਰਕੇ ਇਨਕਮ ਟੈਕਸ ਦੀ ਰੇਟ ਆ ਕੋਈ ਨਹੀਂ ਇੱਥੇ ਸਾਰੀਆਂ ਹੀ ਆਉਣਗੀਆਂ ਲੋਥਰਾ ਤੇਰੇ ਘਰ ਵੀ ਆ ਸਕਦੇ ਤੂੰ ਬਹੁਤੇ ਸਵਾਲ ਨਾ ਕਰੀਂ ਅੱਜ ਸਰ ਸੱਤ ਦਾ ਵਸਪ ਕਹਿੰਦੇ ਕਿੰਨੇ ਕਿੰਨੇ ਲਗਾ ਦੇ ਰੇਟ ਆ ਮੈਨੂੰ ਨਹੀਂ ਸਰਵਣ ਇਹ ਤੁਹਾਨੂੰ ਮੈਂ ਪੱਤਰਕਾਰ ਕਹਿੰਦੇ ਤੁਹਾਡੇ ਛੋਟੇ ਚੈਨਲ ਨੇ ਤੇ ਤੂੰ ਹੀ ਹਿਸਾਬ ਕਰਾਉਣਾ ਚਲੋ ਤੁਹਾਡੇ ਵੀਡੀਓ ਤੁਰ ਪੈਣੀ ਜੇ ਤੇ ਤੁਹਾਡੇ ਤੇ ਲੱਭਣਾ ਹੀ ਕੱਖ ਨਹੀਂ ਠੀਕ ਨਹੀਂ ਦੇਖੋ ਇਹ ਮੇਰੇ ਖੜ ਕੇ 700 ਚਾਹੀਦੀ ਜਿਹੜੇ ਗੈਂਗਸਟਰ ਬਟਾਲੇ ਦੇ ਵਿੱਚ ਐਕਸਟਰਸ਼ਨ ਕਰਕੇ ਲੈ ਕੇ ਗਏ ਤੁਸੀਂ ਬੋਲੋ ਨਾ ਬੋਲੋ ਇਹ ਪਿਛਲੇ ਮੇਰੇ ਨਾ ਬੋਲਣ ਹਰ ਹਰ ਆਦਮੀ ਨੇ ਉਹਨਾਂ ਨੂੰ ਗੈਂਗਸਟਰ ਨੂੰ ਪੈਸੇ ਦਿੱਤੇ ਇਹ ਗੱਲ ਪੰਜਾਬ ਪੁਲਿਸ ਤੇ ਗਵਰਨਮੈਂਟ ਆਫ ਇੰਡੀਆ ਦੀ ਐਨਆਈਏ ਜਾਂ ਦੂਸਰੀਆਂ ਜਿਹੜੀਆਂ ਏਜੰਸੀਜ਼ ਨੇ ਉਹਨਾਂ ਨੇ ਇੱਕ ਵਾਰੀ ਬਟਾਲੇ ਦੇ ਵਿੱਚ ਕਿਸੇ ਨਾਲ ਰਾਬਤਾ ਕਾਇਮ ਨਹੀਂ ਕੀਤਾ ਇਹ ਇਹਨਾਂ ਦੀ ਦੇਣੇ ਕਰਪਸ਼ਨ ਦੀ ਜਿਹੜੀ ਜਨਮਦਾਤਾ ਉਹ ਭਾਜਪਾ ਹੈ ਤੇ ਨਾਲ ਉਹਨਾਂ ਦੇ ਖੜੀ ਹੋ ਗਈ ਉਹਨਾਂ ਦੀ ਬੀ ਟੀਮ ਆਮ ਆਦਮੀ ਪਾਰਟੀ ਦੇ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਗਏ ਨੇ ਤੇ ਮੁੱਖ ਮੰਤਰੀ ਬਣੇ ਹੋਏ ਦੇ ਈਡਾਂ ਨੂੰ ਵੇਖੋ ਜਦੋਂ ਉੱਥੇ ਸਾਹਮਣੇ ਜਿ세 ਹੀ ਕੁਛ ਨਹੀਂ ਤੇ ਉਹਦੇ ਬਾਅਦ ਫੇ ਮੁੱਖ ਮੰਤਰੀ ਸਾਬ ਪ੍ਰਧਾਨ ਮੰਤਰੀ ਸਾਬ ਨੂੰ ਤੇ ਇੱਕ ਬਰਾਠ ਵੀ ਬੜੀ ਸੋਹਣੀ ਤੁਹਾਡੇ ਤੋਂ ਮੁੱਖ ਮੰਤਰੀ ਹੋ ਕੇ ਗਿਆ ਯਾਰ ਮੁੱਖ ਮੰਤਰੀ ਜਿਹੜਾ ਕਹਿੰਦਾ ਮੇਰੇ ਪਿੱਛੇ ਦੁਨੀਆ ਬੰਦਾ 400 ਇਕੱਠਾ ਨਾ ਹੋਏ ਤੇ ਲੱਤਾਂ ਤੇ ਕੰਬਣ ਗਈਆਂ ਤੇ ਫਿਰ ਉਹਨੇ ਆਪਣੇ ਆਕਾ ਨੂੰ ਕਿਹਾ ਕਿ ਕਰੋ ਜੀ ਕੁਛ ਪਟਿਆਲਾ ਤੇ ਮਾਂਜਿਆ ਗਿਆ ਜੇ ਨਾ ਤੁਹਾਨੂੰ ਜਾਣਾ ਨਾ ਸਾਨੂੰ ਹੁਣ ਪਟਿਆਲੇ ਵਾਲਿਓ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਤੁਹਾਡੇ ਮੇਅਰ ਦੀ ਪੱਗ ਨੂੰ ਹੱਥ ਪਾਇਆ ਇਹ ਹੁਣ ਪੱਗ ਦਾ ਬਦਲਾ ਤੁਸੀਂ ਲੈਣਾ ਆਦਰਸ਼ ਪੰਗੀ ਜਿੰਦਾਬਾਦ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ ਜਿੰਦਾਬਾਦ ਇਸ ਰੇਡ ਦੇ ਪਿੱਛੇ ਵਜ੍ਹਾ ਕੀ ਮੰਗ ਵਜ੍ਹਾ ਜੇ ਪਤਾ ਨਹੀਂ ਤੋ ਉਹ ਪ੍ਰਾਈਮ ਮਿਨਿਸਟਰ ਦੇ ਕੋਲ ਕਿੱਡੀ ਦੁਨੀ ਗਏ ਤੁਸੀਂ ਇੱਥੇ ਹੀ ਖੜੇ ਰਹੇ ਹੋ ਇਹ ਡਰੌਂ ਦੇ ਇਹ ਡਰ ਲੱਗੇ ਨੇ ਬਟਾਲੇ 'ਚ ਬੱਸਾਂ ਖਾਲੀ ਗਈਆਂ ਇਹ ਡਰ ਲੱਗੇ ਨੇ ਤੁਸੀਂ ਵੀ ਦੱਸੋ ਇਹ ਨਾ ਡਰੇ ਨਾ ਡਰਨੇ ਇੱਥੋਂ ਦੇ ਐਮ.ਐਲ.ਏ ਕੋਲੋਂ ਤੇ ਨਾ ਡਰਨ ਇਹ ਮੁੱਖ ਮੰਤਰੀ ਕੋਲੋਂ ਤੇ ਨਾ ਡਰਨੇ ਪ੍ਰਧਾਨ ਮੰਤਰੀ ਕੋਲੋਂ ਇਹ ਤੇ ਆਤਵਾਦ 'ਚ ਨਹੀਂ ਡਰੇ ਹੁਣ ਕਿੱਥੋਂ ਡਰ ਜਾਣਗੇ ਇਹ 71 ਦੀ ਲੜਾਈ 'ਚ ਨਹੀਂ ਲੜੇ ਡਰੇ ਇਹ 65 ਦੀ ਲੜਾਈ 'ਚ ਬਟਾਲਾ ਨਹੀਂ ਡਰਿਆ ਜਦੋਂ ਇੱਥੇ ਬੰਬ ਡਿੱਗੇ ਸੀ ਇਹ ਨਾ ਡਰੇ ਮੋਦੀ ਸਾਹਿਬ ਹੋਰ ਕਿੱ데 ਜਾ ਕੇ ਵੇਖੋ ਕੋਈ ਡਰ ਜੂ ਕਾਂਗਰਸੀ ਪੰਜਾਬ ਦਾ ਨਹੀਂ ਡਰੂ ਜਿਹੜੇ ਡਰਨ ਵਾਲੇ ਸੀ ਉਹ ਤੇਰੇ ਨਾਲ ਚਲੇ ਗਏ ਜਿਹੜੇ ਖੜੇ ਆਂ ਅਸੀਂ ਅੱਜ ਚਟਾਨਾਂ ਵਾਂਗ ਖੜੇ ਆਂ ਈੜੀ ਛੱਡ ਕੇ ਭਾਵੇਂ ਜਿਹੜਾ ਮਰਜ਼ੀ ਲਾਇਆ ਸਾਡੇ ਵਰਕਰ ਕਜ ਨਹੀਂ ਚੁਕਣਗੇ ਤੇਰੇ ਬਾਬਾ ਜੀ ਜੇ ਤੁਸੀਂ ਮੁੱਖ ਮੰਤਰੀ ਨੇ ਗੱਲ ਤਾਂ ਹੈ ਕਿ ਕੌਂਟੇ ਤੇ ਕਾਂਗਰਸੀ ਸ਼ਰਾਬ ਦੀ ਸ਼ੁਰੂ ਹੋ ਗਈਆ ਪੈਸੇ ਬੰਦੇ ਜਾ ਰਹੇ ਨੇ ਇਹ ਇਹ ਦੀ ਇਹ ਦੀ ਆਪਣਾ ਇਹਦਾ ਕੋਈ ਫੇਰ ਉਹਦੀ ਬੁਖਲਾੜ ਤਾਂ ਹੀ ਆ ਨਾ ਇਹਦਾ ਮਿਲ ਹਾਰ ਰਿਹਾ ਮੈਂ ਨਹੀਂ ਕਹਿ ਰਿਹਾ ਕਿ ਬੀਜੇਪੀ ਵੰਡ ਰਹੀ ਜਾਂ ਮੈਂ ਕਹ ਰਿਹਾ ਸੀ ਜਿੱਤਾਂਗੇ ਤੇ ਜੋ ਮਰਜੀ ਕੋਈ ਕਰ ਲੇ। ਪਤਾ ਸਚਿੰਦੇ ਸਿੰਘ ਜਿੰਦਾਬਾਦ ਜਿੰਦਾਬਾਦ ਮੁੱਖ ਮੰਤਰੀ ਮੈਂ ਪੁੱਛਣਾ ਚਾਹੁੰਦਾ ਹਾਂ ਮੁੱਖ ਮੰਤਰੀ ਸਾਹਿਬ ਅਗਰੇ ਤੁਹਾਡੇ ਲੱਗੀ ਰਹਿੰਦੀ ਆ ਸਿਰ 'ਚ ਪਾਣੀ ਝੂਠਾ ਪਾਉਂਦੇ ਫਿਰਦੇ ਹੋ ਤੇ ਇਹ ਸ਼ਰਾਬ ਇੱਥੇ ਵੰਡਦੇ ਹੋ ਬਟਾਲੇ 'ਚ ਸ਼ਰਾਬ ਨਹੀਂ ਤੇ ਜਿਹੜੀ ਵੰਡੀ ਜਾ ਰਹੀ ਆ ਤੇ ਤੂੰ ਐਕਸਾਈਜ਼ ਮਿਨਿਸਟਰ ਵੀ ਆ ਤੂੰ ਚੀਫ ਮਿਨਿਸਟਰ ਵੀ ਆ ਤੂੰ ਜੇਲ ਮਿਨਿਸਟਰ ਵੀ ਆ ਤੇ ਤੂੰ ਹੋਮ ਰੈਸਟ ਕਰ ਰਿਹੜ ਜਿਹੜਾ ਵੰਡ ਰਿਆ ਤੇ ਫੜ ਕੇ ਅੰਦਰ ਦੇ ਇੱਕ ਹੋਰ ਟੀਚਰ ਨਸ਼ੇ ਨਾਲ ਮੁੰਡਾ ਮਰ ਗਿਆ ਚ ਕਾਲ ਉਹ ਦੋ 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 ਮਿੰਟਾਂ ਬਾਅਦ ਦਾ ਕਿੱਥੇ ਕੈਂਪ ਚੈੱਕ ਕਿੱਥੇ ਮੁੱਖ ਮੰਤਰੀ ਰੈਲੀ ਕੱਢਦੇ ਮੈਂ ਆਈਏ ਤੇ ਤੁਸੀਂ ਪੁੱਛਿਆ ਨਹੀਂ ਭਗਵਤ ਮਾਨ ਨੂੰ ਪੁੱਛਿਆ ਕਿਉਂ ਨਹੀਂ ਤੁਸੀਂ ਮੈਨੂੰ ਪੁੱਛ ਰਹੇ ਕਿ ਜਿੱਥੇ ਜਿੱਥੇ ਸੀਐਮ ਦੀ ਰੈਲੀ ਹੋ ਰਹੀ ਆ ਉੱਥੇ ਦੋ ਮੁੰਡੇ ਮਰੇ ਆ ਨਾ ਉਹਦੇ ਥੱਲੇ ਹੀ ਸਟੇਜ ਦੇ ਥੱਲੇ ਹੀ ਸਟੇਜ ਦੇ ਥੱਲੇ ਦੀ ਤੇ ਫਿਰ ਉਹਦੇ ਉਹਨੂੰ ਪੁੱਛਣਾ ਸੀ ਕਿ ਆ ਤੇਰੇ ਕਿਉਂ ਨਸ਼ੇ ਨਾਲ ਮਰ ਗਏ ਨੇ ਠੀਕ ਆ ਵੇ ਚ ਹੀ ਰਹਿ ਗਿਆ ਹਾਂ ਨਹੀਂ ਤਾਂ ਫੇਰ ਜਦ ਸਾਡੇ ਨਾਲ ਹੀ ਤੁਸੀਂ ਪੰਗਾ ਲੈਂਦੇ ਰਹਿੰਦੇ ਹੋ ਉਹ ਤੁਹਾਨੂੰ ਪੁਲਿਸ ਪੁਲਿਸ ਡੰਡੇ ਮਾਰ ਕੇ ਪਿੱਛੇ ਕਰ ਦਿੰਦੀ ਆ ਕਰਦੀ ਆ ਕਿ ਨਹੀਂ ਤੁਹਾਨੂੰ ਨੇੜੇ ਲੱਗਣ ਦਾ ਟੀਕਾ ਵਿੱਚ ਤੇ ਉੱਥੇ ਮੁੱਖ ਮੰਤਰੀ ਦੀ ਸਟੇਜ ਦੇ ਨਾਲ ਬੰਦਾ ਮਰਿਆ ਪਿਆ ਇਹਦਾ ਜਵਾਬ ਕੌਣ ਦੇਵੇਗਾ ਲੋਕੀਆਂ ਨੂੰ ਕਾਂਗਰਸ ਨੂੰ ਕੋ ਖਤਰਾ ਹੈ ਜਿਹੜੇ ਇਹੋ ਜਿਹੇ ਹੱਥ ਕੰਡੇ ਅਪਣਾ ਰਹੇ ਨੇ ਮੇਰੀ ਗੱਲ ਸੁਣੋ ਖਤਰਾ ਹੀ ਆ ਤੇ ਤਾਂ ਹੀ ਲੱਤਾਂ ਜਿਹੜੀਆਂ ਲੱਤਾਂ ਕੰਬਦੀਆਂ ਹੋਣ ਤੇ ਉਹੀ ਸਹਾਰਾ ਲੈਂਦਾ ਤੇ ਜਿਹੜਾ ਤਕੜਾ ਹੋਏ ਤੇ ਉਹ ਇਦਾਂ ਖਲੋਂਦਾ ਹੀ ਕਿ ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਦੇ ਕੰਮ ਲੱਗਦਾ ਕਿ ਇੱਕ ਜਿੱਤ ਹੋ ਕੇ ਤੇ ਮੇਰੀ 1 ਮਿੰਟ ਸੁਣ ਲੋ ਮੈਂ ਵਾਇਕਰੂ ਤੋਂ ਡਰਦਾ ਮੈਂ ਇਹਨਾਂ ਕਿਸੇ ਕੋਲੋਂ ਨਹੀਂ ਡਰਦਾ ਬੋਲੇ ਇਨਸਾਨਾਂ ਹੋ ਸਿਰ ਕਾਲੇ ਫਿਰ ਇੱਕ ਇੱਕ ਹੋਰ ਸੁਣ ਲੋ ਇਹ ਜਿਹੜਾ ਬਟਾਲਾ ਮਹਾਰਾਜਾ ਰਣਜੀਤ ਸਿੰਘ ਦੀ ਰਾਜਤਾਨੀ ਵੀ ਰਿਆ ਇਹ ਰਾਜਤਾਨੀ ਬਹਾਲ ਕੀਤੀ ਤੇ ਤੇਜੇ ਨੇ ਕੀਤੀ ਤੇ ਤ੍ਰਿਪੁਰ ਬਾਜਵੇ ਨੇ ਕੀਤੀ ਜਿਹੜੀ ਨਹਾਰ ਬਦਲੀ ਜਿੰਦਾਬਾਦ ਜਿੰਦਾਬਾਦ ਦਾ ਜਿਹੜੇ ਅੰਦਰ ਜਿੰਦਾਬਾਦ ਹੋਰ ਸੁਣ ਲੋ ਮੈਂ ਜਦੋਂ ਉੱਥੇ ਗਿਆ ਸੀਕਰ ਉੱਥੇ ਈਡੀ ਵਾਲੇ ਬੈਠੇ ਪਰ ਸਾਡੇ ਪ੍ਰਧਾਨ ਕੋਲ ਅੱਧੇ ਘੰਟੇ ਚੋਂ ਉਹਦੇ ਘਰੋਂ ਕੁਝ ਨਹੀਂ ਮਿਲਿਆ ਤੇ ਜਦੋਂ ਚੱਲਣ ਲੱਗੇ ਫਿਰ ਟੈਲੀਫੋਨ ਆਇਆ ਤੇ ਰਾਤ 9 ਵਜੇ ਤੱਕ ਬੈਠਣਾ ਤੇ ਉੱਥੇ ਜਦੋਂ ਮੈਂ ਪਹੁੰਚਿਆ ਲੋਕ ਕਹਿੰਣ ਇਹਨਾਂ ਨੂੰ ਅੰਦਰ ਢਾਡੋ ਮੈਂ ਹੱਥ ਜੋੜ ਕੇ ਦੁਨੀਆ ਮੈਂ ਕਹਾਂ ਓਏ ਅਸੀਂ ਜਿੱਤੇ ਆ ਇਹ ਜਿਹੜਾ ਦੁਸ਼ਮਣ ਹੁੰਦਾ ਦੁਸ਼ਮਣ ਬਾਤ ਕਰੇ ਹਨ ਹੋਣੀ ਅੱਜ ਹਣ ਹੋਣੀ ਇਹਨਾਂ ਦੇ ਨਾਲ ਹੀ ਵਰਤਣੀਆਂ ਜਿਹੜੇ ਅੰਦਰ ਬੈਠੇ ਨੇ ਇਹਨਾਂ ਦੀ ਇਹਨਾਂ ਦੀ ਜਿਹੜੀ ਅੰਤਰਾ ਆਤਮਾ ਉਹਨੂੰ ਵੀ ਲਹੰਤਾ ਪੈਂਦੀਆਂ ਹੋਣੀਆਂ ਜਦ ਤੁਸੀਂ ਮੈਨੂੰ ਪੱਤਰਕਾਰ ਹੋ ਤੁਸੀਂ ਮੈਨੂੰ ਦੱਸੋ ਮੇਰ ਸਾਡਾ ਕਿਤੇ ਕਿਸੇ ਨਾਲ ਚਵਾਨੀ ਦਾ ਰਵਾਧਾਰ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਲਾਤੀ ਨਹੀਂ ਨਹੀਂ ਮੈਂ ਸੁਣ ਉਯੋਥੇ ਢੋਂੜੀ ਮੋਤੀ ਸਾਹਿਬ ਇਹ ਉੱਤੇ ਪਏ ਵੀ ਰੋਈ ਜਾਂਦੇ ਕਿ ਥਲਿ ਉੱਠ ਕੇ ਫੇਰ ਨਟਾਲੇ ਉਹਨਾਂ ਪਤਾ ਕਿ ਤੇਜਾ ਤੇਜਾ ਜਿਹੜਾ ਉਹਦੇ ਤੋਂ ਉਹਦੇ ਤੋਂ ਚਾਲੂ ਹੋ ਗਏ ਨੇ ਕਿ ਇਹ ਉੱਤੇ ਪਈ ਵੀ ਐਮ ਐਲ اے ਡਰੀ ਜਾਂਦਾ ਠੀਕ ਹੈ ਉਹ ਐਮ ਐਲ ਏ ਤੂੰ ਆਣ ਕੇ ਮੀਟਿੰਗ 'ਚ ਬਹਿ ਫੇਸ ਕਰ ਇਹਨਾਂ ਕਾਉਂਸਲਰਾਂ ਨੂੰ ਦੱਸ ਤੇਰੀ ਸਰਕਾਰ ਨੇ ਕੀ ਕੀਤਾ ਤੇ ਜੇ ਬਿਨਾ ਉਹਦੇ ਤੋਂ ਆਣ ਕੇ ਬਹਿ ਜੋਗੇ ਇੱਕ ਤਾਂ ਮੈਂ ਤੁਹਾਨੂੰ ਗੱਲ ਕਰਦੀ ਚਾਹਨਾ ਕਿ ਮੈਂ ਪਹਿਲਾ ਮੇਰ ਵੇਖਿਆ ਜਿਹੜਾ ਉਸ ਵੇਲੇ ਹੀ ਬਾਜ਼ਾਰ ਕੱਢਿਆ ਜਿਹੜਾ ਰੇੜੀ ਵਾਲੇ ਨੂੰ ਬਾਈ ਨੇਮ ਦੋਂ ਬਲੇ ਕਿਵੇਂ ਆ ਪਿੱਲਿਆ ਕਿਵੇਂ ਆ ਤੂੰ ਉਹ ਰਾਮ ਲਾਲ ਕਿਵੇਂ ਆ ਇਹ ਪਹਿਲਾ ਮੇਰ ਆ ਜਿਹਨੇ ਵੱਡੇ ਦੁਕਾਨਦਾਰਾਂ ਦੇ ਨਾਂ ਜਾਣੇ ਸੀ ਜਿਨੇ ਉਹਨੂੰ ਰੇਡੀਆਂ ਵਾਲਿਆਂ ਦੇ ਨਾਂ ਜਾਣਦੇ ਫਿਰ ਫਿਰ ਆਮ ਇਹ ਆਦਮੀ ਹੋਇਆ ਕਿ ਉਹ ਜਿਹੜਾ ਚੰਦਾ ਉਹ ਚਾਚੀ ਉਹ ਆਮਾਦਮੀ ਕੀ ਆ ਮੈਂ ਬੜਾ ਕੱਬਾ ਜਿੰਦਾਬਾਦ ਸਾਡਾ ਜਿੰਦਾਬਾਦ ਸਾਡਾ ਮੇਰ ਕਬਾ ਨਹੀਂ ਪਰ ਇਹਦੀ ਰੀੜ ਦੀ ਹੱਡੀ ਜਿਹੜੀ ਆ ਪੂਰੀ ਕਾਇਮ ਚੁੱਕਦਾ ਨਹੀਂ ਕੀ ਨਾਸਾਂ ਬ੍ਰੇਸ ਸੀ ਜਾਂ ਗੱਲਬਾਤ ਹੋਈ ਹੈ ਉਹ ਇੱਥੇ ਕਿਨੇ ਵੜ ਦੇਣਾ ਬਹੁਤ ਗੱਲਬਾਤ ਹੋਈ ਤੇ ਟੈਲੀਫੋਨ ਉੱਤੇ ਉਹਦਾ ਬੰਦ ਕੀਤਾ ਹਾਲਾਤ ਕੀ ਨਹੀਂ ਅੰਦਰ ਕੋ ਪਤਾ ਚੱਲਿਆ ਹਾਲਾਤ ਕੀ ਤੇਜਾ ਪੂਰੇ ਹਾਲਾਤ ਤੁਹਾਨੂੰ ਤੇਜਾ ਨਾ ਪਰ ਤੇਜਾ ਦੇ ਕਦੀ ਡਰਿਆ ਹੀ ਨਹੀਂ ਇਹੋ ਜਿਹਾ ਆਪਾਂ 15 ਹੋਰ ਟੀਮਾਂ ਜਿਹੜੇ 15 ਦਿਨ ਬੈਠੀਆਂ ਰਹਿਣ ਉਹ ਫੇਰ ਵੀ ਨਹੀਂ ਡਰ ਲੱਗਾ